ਸਤਿ ਸ੍ਰੀ ਅਕਾਲ ਜੀ ਸਾਡੇ ਨੀਤਾ ਪ੍ਰੋਗਰਾਮ ਵਿੱਚ ਅੱਜ ਅਸੀਂ ਜਸਵੀਰ ਸਿੰਘ ਜ਼ਿਲ੍ਹਾ ਪ੍ਰਧਾਨ ਕਿਸਾਨ ਬਿੰਗ ਨਾਲ ਲੁਧਿਆਣਾ ਜਿਮਨੀ ਚੌਂ ਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਤੁਸੀਂ ਇਸ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਹੀ ਧੰਨਵਾਦ ਪਹਿਲਾਂ ਜਸਵਿੰਦਰ ਜੀ ਤੇ ਤੁਹਾਡੇ ਚੈਨਲ ਦਾ ਤੇ ਮੈਂ ਸਾਰੇ ਆਪ ਜੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਪਹਿਲਾਂ ਮੈਂ ਫਤਹਿ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਜਸਵਿੰਦਰ ਜੀ ਜਿਹੜੀ ਲੁਧਿਆਣਾ ਵਿਖੇ ਜਿਮਨੀ ਚੌਂ ਹੋਣ ਜਾ ਰਹੀ ਆ ਉਹਦਾ ਬਹੁਤ ਜਿਹੜਾ ਭਵੇਖਿਆ ਪਾਰਟੀ ਲਈ ਅੱਛਾ ਹੈ ਕਿਉਂਕਿ 3 ਸਾਲ ਜਦੋਂ ਸਰਕਾਰ ਦੇ ਵੀਰ ਜਾਣ ਤੇ ਫੇਰ ਕੋਈ ਇਲੈਕਸ਼ਨ ਆਉਂਦੀ ਆਏ ਤੇ ਉਹ ਕੰਮ ਦੇ ਆਧਾਰ ਤੇ ਲੜੀ ਜਾਂਦੀ ਹੈ ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਉੱਥੇ ਸਾਡੇ ਬਹੁਤ ਹਰਮਨ ਪਿਆਰੇ ਐਮਐਲਏ ਸੰਗੋਗੀ ਜੀ ਉਹਨਾਂ ਦੀ ਡੈਥ ਹੋਣ ਕਰਕੇ ਸਾਨੂੰ ਇਹ ਇਲੈਕਸ਼ਨ ਜਿਹੜੀ ਆ ਉਹ ਸਾਰਿਆਂ ਨੂੰ ਚੱਲਣੀ ਪੈ ਰਹੀ ਹੈ ਸੋ ਫਿਰ ਵੀ ਜਿਹੜੇ ਅਰੋੜਾ ਸਾਹਿਬ ਨੇ ਉੱਥੇ ਬੜੇ ਲੋਕਲ ਬਹੁਤ ਵਧੀਆ ਲੀਡਰ ਨੇ ਕਿਉਂਕਿ ਉਹ ਬੇਸ਼ੱਕ ਕਿਤੇ ਤੋਂ ਇੰਡਸਟਰੀਸ ਨੇ ਉਹਨਾਂ ਨੇ ਇਹਨਾਂ ਤੇ 10 ਸਾਲਾਂ ਵਿੱਚ ਬਹੁਤ ਸਾਰੇ ਕੰਮ ਜਿਹੜੇ ਹਨ ਲੁਧਿਆਣਾ ਦੇ ਰੁਕੇ ਹੋਏ ਉਹ ਜਿਹੜਿਆ ਨੇ ਪਰੇ ਚਾੜੇ ਆ ਜਿਸ ਵਿੱਚੋਂ ਕਈ ਵਾਰੀ ਤੁਸੀਂ ਜਾਣਦੇ ਹੋ ਜਿੱਥੇ ਕਿ ਹਲਵਾਰਾ ਦੀ ਚਲਦੀ ਆ ਜਿਹੜਾ ਉੱਥੇ 에ਅਰ ਬੇਸਿਕ ਬੰਦ ਸੀ ਉਹ ਹਵਾਈ ਅੱਡਾ ਐਸੋਲੇ ਚੱਲਣ ਲਈ ਬਿਲਕੁਲ ਤਿਆਰ ਕਰਾ ਉੱਥੇ ਇੱਕ ਦੋ ਸਮੱਸਿਆਵਾਂ ਮ ਜਿਵੇਂ ਬੁੱਡੇ ਨਾਲੇ ਦੀ ਸੀ ਉੱਥੇ ਪੋਲਿਊਸ਼ਨ ਦੀ ਬਹੁਤ ਵੱਡੀ ਸਮੱਸਿਆ ਆ ਚੁੱਕੀ ਸੀ ਔਰ ਬਹੁਤ ਦੇਰ ਦੀ ਸੀ ਕੋਈ ਐਸ ਸਰਕਾਰ ਦੇ ਵੇਲੇ ਤਾਂ ਇਹ ਆਈ ਨਹੀਂ ਹੈ ਕਿਉਂਕਿ ਲੰਬੇ ਸਮੇਂ ਦੀਆਂ ਜਿਹੜੀਆਂ ਸਮੱਸਿਆਵਾਂ ਹਨ ਲੁਧਿਆਣਾ ਬਹੁਤ ਵੱਡਾ ਸ਼ਹਿਰ ਹੈ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਜੌਬ ਕੀਤੀ ਆ ਮੈਂ ਲੁਧਿਆਣੇ ਨੂੰ 22 ਸਾਲ ਤੋਂ ਉੱਥੇ ਬਹੁਤ ਚੰਗੀ ਤਰ੍ਹਾਂ ਨੇੜੇ ਦੇਖਿਆ ਉੱਥੇ ਦੀਆਂ ਟ੍ਰੈਫਿਕ ਦੀਆਂ ਸਮੱਸਿਆਵਾਂ ਨੇ ਉੱਥੇ ਦੀਆਂ ਜਿਹੜੀਆਂ ਨੇ ਮੈਡੀਕਲ ਜਿੰਨੇ ਵੀ ਹਸਪੀਟਲ ਨੇ ਵੱਡੇ ਉਹਨਾਂ ਤੱਕ ਪਹੁੰਚ ਤਾਂ ਤਾਹੀ ਹੋਏਗੀ ਜਦੋਂ ਰੋਡ ਕਨੈਕਟੀਵਿਟੀ ਹੋਏਗੀ ਸੋ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ 3 ਸਾਲ ਦੇ ਵਿੱਚ ਸਰਕਾਰ ਨੇ ਤੇ ਅਰੋੜਾ ਸਾਹਿਬ ਨੇ ਪਰਸਨਲੀ ਤੌਰ ਤੇ ਬਹੁਤ ਸਾਰੀਆਂ ਸਮੱਸਿਆ ਹੱਲ ਕਰ ਦਿੱਤੀਆਂ ਨੇ ਦੇਖੋ ਜਦੋਂ ਵੀ ਕੋਈ ਸਰਕਾਰ ਬਣਦੀ ਆ ਉਹਨੂੰ 1 ਸਾਲ ਦਾ ਸਮਾਂ ਜਿਹੜਾ ਉਹ ਜਸਵਿੰਦਰ ਜੀ ਇਸ ਗੱਲ ਵਿੱਚ ਹੀ ਲੱਗ ਜਾਂਦਾ ਹੈ ਕਿ ਪਹਿਲੀਆਂ ਸਰਕਾਰਾਂ ਨੇ ਬਜਟ ਨੂੰ ਕਿਸ ਤਰੀਕੇ ਨਾਲ ਵਰਤਿਆ ਔਰ ਪਹਿਲਾਂ ਜਿਹੜੀਆਂ ਚੱਲ ਰਹੀਆਂ ਸਕੀਮ ਨੇ ਉਹ ਕਿਹੜੀਆਂ ਨੇ ਤੇ ਪ੍ਰਾਇੋਰਟੀ ਜਿਹੜੀ ਆ ਉਹ ਕਿਹਨਾਂ ਨੂੰ ਦਿੱਤੀ ਜਾਵੇ ਦੇਖੋ ਮੈਂ ਕਿਸੇ ਦੀ ਗੱਲ ਨਾ ਕਰਦਾ ਪਰ ਇੱਕ ਪ੍ਰਾਪਤੀ ਡਾਕਟਰ ਰਾਜਕਮਾਰ ਨੇ ਜਦੋਂ ਉਹ ਕਾਂਗਰਸ ਵਿੱਚ ਵੀ ਸੀ ਤੇ ਉਹਨਾਂ ਨੇ ਮੁਖੜਿਆਣਾ ਇੱਕ ਇੱਕ ਕਾਲਜ ਦੀ ਬਹੁਤ ਵਧੀਆ ਸ਼ੁਰੂਆਤ ਕਰਾਈ। ਔਰ ਉਹਨੂੰ ਨੇਪਰੇ ਜਿਹੜਾ ਚੜਿਆ ਗਿਆ ਉਹ ਏਸ਼ ਪਾਰਟੀ ਦੇ ਟਾਈਮ ਤੇ ਸੀਗਾ। ਉਹ ਜਿਹੜੀ ਚੀਮਾ ਸਾਹਿਬ ਨੇ ਗ੍ਰਾਂਟ ਰਿਲੀਜ਼ ਕੀਤੀ ਹੈ ਇਸ ਸਰਕਾਰ ਬਣਨ ਤੋਂ ਬਾਅਦ ਕੀਤੀ ਤਾਂ ਜੋ ਕਿ ਉਹ ਕਾਲਜ ਜਿਹੜਾ ਆ ਬਹੁਤ ਵਧੀਆ ਤਰੀਕੇ ਨਾਲ ਅੱਜ ਵਰਕਿੰਗ 'ਚ ਹੈ। ਸੋ ਜਿਹੜਾ ਵੀ ਬੰਦਾ ਸਰਕਾਰ ਬਦਲਦੀ ਆ ਦੂਸਰੀ ਸਰਕਾਰ ਆਉਂਦੀ ਉਹਨੂੰ ਸਮਾਂ ਲੱਗਦਾ ਕਿ ਪਹਿਲੀਆਂ ਕੀ ਪਲੈਨਿੰਗ ਸਨ ਕਿੱਧਰ ਪੈਸਾ ਲੱਗਦਾ ਸੀ ਕਿੱਥੇ ਜ਼ਰੂਰੀ ਆ। ਇਸ ਕਰਕੇ ਤੁਸੀਂ ਸਾਡੀ ਸਰਕਾਰ ਮੈਂ ਇਸ ਕਰਕੇ ਕਹਿਣਾ ਕਿ ਇਹ ਤੁਹਾਡੀ ਸਾਰਿਆਂ ਦੀ ਆਪਣੀ ਆਪਾਂ ਸਾਰਿਆਂ ਨੇ ਆਮ ਆਦਮੀਆਂ ਨੇ ਹੀ ਇਸ ਸਰਕਾਰ ਨੂੰ ਚੁਣਿਆ ਇਸ ਸਰਕਾਰ ਨੇ ਸਭ ਤੋਂ ਪਹਿਲਾਂ ਸਿੱਖਿਆ ਦੇ ਸੁਧਾਰ ਚ ਬਹੁਤ ਵੱਡੇ ਜਿਹੜੇ ਨੇ ਉਹ ਉਪਰਾਲੇ ਕੀਤੇ ਨੇ ਕਿਉਂਕਿ ਸਕੂਲ ਕਾਲਜ ਹੁੰਦੇ ਨੇ ਉੱਥੇ ਪੜਾਉਣ ਵਾਲੇ ਟੀਚਰਾਂ ਦੀ ਸਟ੍ਰੈਂਥ ਕਿੱਥੇ ਰਹਾ ਹੈ ਹਸਪੀਟਲ ਹੁੰਦੇ ਨੇ ਉੱਥੇ ਜਿਹੜੀ ਆ ਸਟਾਫ ਦੀ ਅਵੇਲੇਬਿਲਟੀ ਹੈ ਇਹ ਜਿਹੜੀਆਂ ਚੀਜ਼ਾਂ ਨੂੰ ਜਿੱਥੇ ਵੀ ਕਮੀ ਦੇਖੀ ਗਈ ਮਾਨ ਸਰਕਾਰ ਨੇ ਮੈਂ ਮਾਨ ਸਾਹਿਬ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੁਹੱਲਾ ਕਲੀਨਿਕ ਦਿੱਤੇ ਤੁਸੀਂ ਕਦੇ ਵੀ ਜਸ਼ਵਿੰਦਰ ਜੀ ਗਾਹ ਵਗਾਹੇ ਜਾ ਕੇ ਆਪ ਵੀ ਚੈੱਕ ਕਰ ਸਕਦੇ ਹੋ ਕਿ ਮੁਹੱਲਾ ਕਲੀਨਿਕ ਦੇ ਵਿੱਚ ਟੈਸਟ ਫ੍ਰੀ ਨੇ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਨੇ ਉਹ ਮਾਰਕੀਟ ਦੇ ਵਿੱਚ ਇੰਨੀਆਂ ਉੱਚ ਗੁਣਵੱਤਾ ਵਾਲੀਆਂ ਨਹੀਂ ਹੁੰਦੀਆਂ ਜਿੰਨੀਆਂ ਸਾਡੇ ਮੁਹੱਲਾ ਕਲੀਨਿਕ ਵਿੱਚ ਹੈ ਸੋ ਜਿਹੜੀ ਬਿਜਲੀ ਆ ਉਹਦੇ ਤੇ ਬਹੁਤ ਵੱਡਾ ਕੰਮ ਹੋਇਆ ਘਰਾਂ ਦੀ ਬਿਜਲੀ ਫ੍ਰੀ ਹੈ 90% ਦੇ ਲੋਕ ਇਹਦਾ ਫਾਇਦਾ ਲੈ ਰਹੇ ਨੇ ਟਿਊਬਲਰ ਦੀ ਬਿਜਲੀ ਫ੍ਰੀ ਨਾਲ ਦੀ ਮਤਲਬ ਹੈ ਟਾਈਮ ਨਾਲ ਦਿਨੇ ਆ ਰਹੀ ਆ ਤਾਂ ਜੋ ਕਿ ਕਿਸਾਨ ਨੂੰ ਦਿਨੇ ਕੰਮਕਾਰ ਕਰਕੇ ਰਾਤ ਨੂੰ ਆਪਣਾ ਆਰਾਮ ਕਰਨ ਦਾ ਜਿਹੜਾ ਵਕਤ ਹੈ ਪੂਰਾ ਮਿਲ ਜਾਏ ਸੋ ਇਹ ਸਰਕਾਰ ਦੀਆਂ ਵੱਡੀਆਂ ਪ੍ਰਾਪਤੀਆਂ ਨੇ ਕਿ ਜਿਸ ਵੀ ਮਸਲੇ ਨੂੰ ਲਿਆ ਉਹਨੂੰ ਸਿਰੇ ਲਾਇਆ ਚਾਹੇ ਉਹ ਸੇਤ ਦਾ ਹੈ ਚਾਹੇ ਉਹ ਸਿੱਖਿਆ ਦਾ ਹੁਣ ਜਿਹੜਾ ਮਾਨ ਸਾਹਿਬ ਨੇ ਆ ਛੋੜੇ ਹੀ ਦਿਨ ਪਹਿਲਾਂ ਫੈਸਲਾ ਲਿਆ ਜਿਹੜੇ ਐਸਸੀ ਭਾਈਚਾਰੇ ਦੇ ਛੋਟੇ ਕਿੱਤਿਆਂ ਲਈ ਲਏ ਹੋਏ ਲੋਨ ਨੇ ਉਹ 68 ਕਰੋੜ ਦੇ ਕਰੀਬ ਜਿਹੜਾ ਆ ਉਹਨਾਂ ਨੂੰ ਮੁਆਫ ਕਰਨ ਦੀ ਜਿਹੜੀ ਹੈ ਤਜਵੀਜ਼ ਪਾਸ ਕਰ ਦਿੱਤੀ ਆ ਆਲ ਪ੍ਰੋਸੈਸ ਹੈ ਉਹ ਜਲਦ ਆਪਜੀ ਦੇ ਸਾਹਮਣੇ ਉਹਦੇ ਰਿਜ਼ਲਟ ਆ ਜਾਣਗੇ ਜਿਨ੍ਹਾਂ ਨੇ ਉਹ ਕਰਜ਼ਾ ਲੈ ਕੇ ਸਹੀ ਥ ਵਰਤਿਆ ਉਹਨਾਂ ਨੂੰ ਵੀ ਫਾਇਦਾ ਹੋਇਆ ਅੱਗੇ ਤੋਂ ਜਿਹੜੇ ਕੰਮ ਰੁਕੇ ਹੋਏ ਸ਼ਣ ਲੋਕਾਂ ਦੇ ਉਹ ਦੁਬਾਰਾ ਸਾਰਿਆਂ ਨੂੰ ਲੋਨ ਮਿਲਣਗੇ ਉਹ ਆਪਣੇ ਚੰਗੀ ਤਰ੍ਹਾਂ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣਗੇ ਸੋ ਮੇਰਾ ਬੇਸ਼ੱਕ ਜਿਹੜਾ ਹੈਗਾ ਉਹ ਸਬਜੈਕਟ ਹੈ ਉਹ ਐਗਰੀਕਲਚਰ ਨਾਲ ਰਿਲੇਟਡ ਹੈ ਜ਼ਿਆਦਾ ਕਿਉਂਕਿ ਮੈਂ ਕਿਸਾਨ ਬੈਂਕ ਦਾ ਜ਼ਿਲ੍ਹਾ ਪ੍ਰਧਾਨ ਦੀ ਸੇਵਾ ਨਿਭਾ ਰਿਹਾ ਪਰ ਸਰਕਾਰ ਦੇ ਹਰ ਪੱਖ ਨੂੰ ਆਪਣੇ ਧਿਆਨ ਵਿੱਚ ਰੱਖਣਾ ਤੇ ਆਪਣੀ ਸ਼ਬਜ ਵਿੱਚ ਰੱਖਣਾ ਤੇ ਫੀਡਬੈਕ ਸਰਕਾਰ ਨੂੰ ਸਹੀ ਦੇਣਾ ਇਹ ਵੀ ਇੱਕ ਅ ਅਹੁਦੇਦਾਰ ਦੀ ਜਿਹੜੀ ਪ੍ਰਾਨਵਿਕਤਾ ਹੁੰਦੀ ਹੈ ਤੋਂ ਦਾਸ ਜਿੰਨੇ ਜੋਗਾ ਹੈ ਪਬਲਿਕ ਦੇ ਭਲੇ ਵਾਸਤੇ ਮੈਂ ਜਸਵਿੰਦਰ ਜੀ ਇਸ ਚੋਣ ਨੂੰ ਇਸ ਕਰਕੇ ਜਿੱਤਵਲ ਔਰ ਬੜੀ ਸ਼ਾਨ ਨਾਲ ਜਿੱਤਣ ਦੇ ਦਾਵਾ ਕਰ ਸਕਦਾ ਹਾਂ ਕਿਉਂਕਿ ਅਸੀਂ ਕੰਮ ਕੀਤੇ ਪਰ ਜਿਸ ਤਰ੍ਹਾਂ ਤੁਸੀਂ ਕਹਿੰਨੇ ਆ ਬਈ ਜਿੱਤਵਲ ਅਸੀਂ ਦਾਵਾ ਕਰਦੇ ਆ ਪਰ ਜਿਹੜੇ ਤੁਹਾਡੇ ਵਲੰਟੀਅਰ 扑ਮਕੜਿਆ ਉਹ ਤਾਂ ਸਾਰੇ ਪਾਰਟੀ ਤੋਂ ਨਰਾਜ਼ ਚੱਲ ਰਹੇ ਆ ਔਰ ਲੁਧਿਆਣ ਪਟਿਆਲੇ ਉਹਨਾਂ ਨੇ ਧਰਨਾ ਵੀ ਲਗਾਇਆ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਉਹਨਾਂ ਤੋਂ ਬਿਨਾ ਤੁਸੀਂ ਇਲੈਕਸ਼ਨ ਕਿਸ ਤਰ੍ਹਾਂ ਜਿੱਤ ਸਕਦੇ ਹੋ ਜਸ਼ਵੰਤ ਸਿੰਘ ਬਹੁਤ ਵਧੀਆ ਤੁਹਾਡਾ ਕੁਐਸਚਨ ਹੈ ਕਿਉਂਕਿ ਜਿਨ੍ਹਾਂ ਨੇ ਪਾਰਟੀ ਨੂੰ ਬਹੁਤ ਥੱਲੋ ਜੜ ਲੈਵਲ ਤੋਂ ਉਠਾ ਕੇ ਇੱਥੇ ਤੱਕ ਲਿਆਂਦਾ ਹੋਵੇ ਇਤਿਹਾਸਿਕ ਜਿੱਤ ਹੋਈ ਹੈ 9993 ਬੰਦਿਆਂ ਦਾ ਜਿੱਤ ਜਾਣਾ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਮੇਰੀ ਜਨਨਕ ਪੋਲੀਟੀਕਲ ਕੈਰੀਅਰ ਆ ਉਹਦੇ ਵਿੱਚ ਮੈਂ 37 ਤੱਕ ਐਮ.ਐਲ.ਏ ਤਾਂ ਇੱਕ ਵਾਰ ਅਕਾਲੀ ਦਲ ਦੇ ਵੀ ਜਿੱਤੇ ਸਨ ਉਸ ਤੋਂ ਵੱਡੀ ਜਿੱਤ ਅਗਰ ਆਮ ਆਦਮੀ ਨੂੰ ਮਿਲੀ ਆ ਲੋਕਾਂ ਨੂੰ ਮਿਲਲੀ ਆ ਇਹਦੇ ਪਿੱਛੇ ਸਰ ਆਪੋਂ ਮੱਕੜਾਂ ਦਾ ਹੀ ਹੱਥ ਹੈ ਮਾਨ ਸਾਹਿਬ ਦੇ ਸਾਰੇ ਪਿਆਰੇ ਨੇ ਇਹ ਜਿਹੜੀ ਵੀ ਗੱਲਬਾਤ ਕਰ ਰਹੇ ਨੇ ਸਰਕਾਰ ਨੂੰ ਅਤੇ ਮੈਂ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ ਇਹ ਸਾਡੇ ਆਪਣੇ ਨੇ ਉਹ ਪਾਰਟੀ ਵਿੱਚ ਰਹਿ ਕੇ ਪਾਰਟੀ ਨੂੰ ਸੁਝਾਅ ਦੇ ਰਹੇ ਨੇ ਇਹ ਕੋਈ ਮਾੜੀ ਗੱਲ ਨਹੀਂ ਹੈ ਦੇਖੋ ਕਿਸੇ ਦੇ ਨੁਕਸ ਨੂੰ ਦੱਸ ਦੇਣਾ ਜਾਂ ਕਿਸੇ ਨੂੰ ਕੋ ਅੱਛਾ ਸੁਝਾਅ ਦੇ ਦੇਣਾ ਇਹ ਕੋ ਮਾੜੀ ਗੱਲ ਨਹੀਂ ਮੈਂ ਖੁਦ ਆਪਣੀ ਗੱਲ ਜਸਵਿੰਦਰ ਜੀ ਕਰਦਾ ਕਿ ਮੈਂ ਐਗਰੀਕਲਚਰ ਡਪਾਰਟਮੈਂਟ ਚੋਂ ਰਿਟਾਇਰ ਹੋਇਆ ਤਾਂ ਮੇਰੇ ਮਹਤਾ ਜੀ ਮਲੇਕਰ ਉਹਨਾਂ ਨੇ ਮੇਰੇ ਨਾਲ ਕਦੇ ਗੱਲਬਾਤ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕੋਲ ਹੁਣ ਸ਼ਮਾ ਆ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੋ ਔਰ ਮੈਨੂੰ ਜੀ ਸੁਵਿੰਦਰ ਜੀ ਫਸਟ ਟਾਈਮ ਮਾਨਸ਼ਾਹ ਕੋ ਲਿਜਾਣ ਵਾਲੇ ਮਹਿਤਾ ਜੀ ਤੇ ਨਵਜੋਤ ਜੀ ਤੇ ਉਹਨਾਂ ਨੇ ਬੜਾ ਹੀ ਦਿਲੋਂ ਕੰਮ ਕੀਤਾ ਹੈ ਤੇ ਜੇ ਕੋਈ ਉਹਨਾਂ ਦੇ ਮਨ ਵਿੱਚ ਪਾਰਟੀ ਲਈ ਸੁਝਾਅ ਹੈ ਤੇ ਪਾਰਟੀ ਦੇ ਸੀਨੀਅਰ ਨੇਤਾ ਨੂੰ ਬਿਲਕੁਲ ਇਹਨਾਂ ਦੇ ਨਾਲ ਬੈਠ ਕੇ ਔਰ ਉਹਨਾਂ ਦੀ ਜਿਹੜੀ ਗੱਲ ਹੈ ਉਹ ਕੋਈ ਅਹੁਦਾ ਨਹੀਂ ਮੰਗਦੇ ਕੋਈ ਉਹਨਾਂ ਨੂੰ ਲਾਲਚ ਨਹੀਂ ਹੈ ਮੈਂ ਉਹਨੂੰ ਪਰਸਨਲੀ ਜਾਣਦਾ ਤੇ ਉਹਦਾ ਪਰਿਵਾਰ ਬੈਲ ਸੈਟਰਲ ਹੈ ਬਿਲਕੁਲ ਹਾਂਜੀ ਅਗਰ ਕੋਈ ਲੋਕਾਂ ਦੀ ਭਲਾਈ ਵਾਸਤੇ ਕੋਈ ਵੀ ਪ੍ਰਵਕੜ ਮੈਂ ਕਿਸੇ ਦਾ ਵੀ ਨਾਂ ਨਹੀਂ ਲੈਣਾ ਚਾਹੁੰਦਾ ਸਾਰੇ ਹੀ ਵਰਕਰ ਜਿਹੜੇ ਨੇ ਸਤਕਾਰਯੋਗ ਨੇ ਅੱਜ ਵੀ ਉਹ ਆਪਣੀ ਪਾਰਟੀ ਚ ਨੇ ਆਸ ਵੀ ਇਹ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਵੀ ਤੇ ਪਾਰਟੀ ਨੂੰ ਕਿ ਇਹ ਸਾਰੀਆਂ ਗੱਲਾਂ ਮਿਲ ਬੈਠ ਕੇ ਆਪਾਂ ਇਲੈਕਸ਼ਨ ਨੂੰ ਲੰਘਾਉਣ ਤੋਂ ਬਾਅਦ ਵਧੀਆ ਤਰੀਕੇ ਦੇ ਨਾਲ ਲਿਖ ਲਈਏ ਤਾ ਜੋ ਕਿ ਜਿਹੜੀ ਸਰਕਾਰ ਦੀ ਬਹੁਤ ਅੱਛੀ ਪਲ ਬਣੀ ਹੋਈ ਆ ਚੰਗੇ ਕੰਮ ਕਰਨ ਦੇ ਤੁਸੀਂ ਸਾਰੇ ਜਾਣਦੇ ਹੋ ਅਸੀਂ ਕੈਮਰੇ ਤੋਂ ਬਾਅਦ ਜਦੋਂ ਕਦੇ ਗੱਲ ਕਰਦੇ ਆ ਆਪਸ ਵਿੱਚ ਹੀ ਮੈਂ ਸਾਰੇ ਪੱਤਰਕਾਰਾਂ ਦਾ ਇਸ ਗੱਲੋਂ ਧੰਨਵਾਦੀ ਆ ਕਿ ਉਹਨਾਂ ਨੇ ਸਰਕਾਰ ਦੇ ਚੰਗੇ ਨੂੰ ਸਰਾਇਆ ਵੀ ਆ ਜਿਹੜਾ ਚੰਗਾ ਕੰਮ ਕੀਤਾ ਜਾਂਦਾ ਪੱਤਰਕਾਰਾਂ ਦਾ ਮੀਡੀਆ ਦਾ ਮੈਂ ਇਸ ਗੱਲੋਂ ਧੰਨਵਾਦੀ ਆ ਕਿ ਉਹਨਾਂ ਨੇ ਜਦੋਂ ਵੀ ਅਸੀਂ ਕੋਈ ਚੰਗਾ ਕੰਮ ਕੀਤਾ ਜਦੋਂ ਮਾਨ ਸਾਹਿਬ ਇਥੇ ਆਏ ਸ਼ਹੀਦ ਖਸਰਪੁਰ ਜਦੋਂ ਟੋਲ ਪਲਾਜ਼ਾ ਦੇ ਜਿਨ੍ਹਾਂ ਦਾ ਸਮਾਂ ਵੀ ਚੁੱਕਾ ਸੀਗਾ ਉਹ ਹੋਰ ਟਾਈਮ ਮੰਗ ਰਹੇ ਸੀ ਜਿਹੜੀਆਂ ਕੰਪਨੀਆਂ ਸੀ ਉਹ ਚਾਹੁੰਦੀਆਂ ਸੀ ਕਿ ਸਾਨੂੰ ਹੋਰ ਸਮਾਂ ਦਿੱਤਾ ਜਾ ਸਕੇ ਪਰ ਮਾਨ ਸਾਹਿਬ ਨੇ ਤਕਰੀਬਨ ਤਕਰੀਬਨ ਜਿਨ੍ਹਾਂ ਦਾ ਸਮਾਂ ਨਜ਼ਦੀਕ ਸੀ ਉਹਨਾਂ ਨੂੰ ਕੋਈ ਐਕਸਟੈਂਸ਼ਨ ਜਿਹੜੀ ਆ ਇਸ ਕਰਕੇ ਨਹੀਂ ਦਿੱਤੀ ਕਿ ਤੁਸੀਂ ਭਾਈ ਪਹਿਲੇ ਕੰਮ ਦਾ ਪੈਸਾ ਲੋਕਾਂ ਕੋਲੋਂ ਬਾਦ ਵਸੂਲ ਚੁੱਕੇ ਹੋ ਅਗਰ ਸੜਕਾਂ ਬਣਾਉਣੀਆਂ ਸਰਕਾਰਾਂ ਦਾ ਕੰਮ ਹੈ ਤੇ ਸਰਕਾਰ ਬਣਾਏਗੀ ਔਰੇ ਬਹੁਤ ਜਲਦੀ ਜਸਵੰਦਰ ਜੀ ਤੁਹਾਨੂੰ ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਕੋਰ ਲੱਗੇ ਨੇ ਕਈ ਫੈਸਲੇ ਨਹੀਂ ਹੋ ਸਕਦੇ ਪਰ ਸਰਕਾਰਾਂ ਦਾ ਬਹੁਤ ਛੇਤੀ ਜਾਲ ਵਿਛਾਇਆ ਜਾ ਰਿਹਾ ਕਿ ਮਾ ਸਾਹਿਬ ਨੇ ਬਹੁਤ ਵੱਡੇ ਬਜਟ ਦੀ ਰਕਮ ਇਸ ਕੰਮ ਲਈ ਰੱਖੀ ਆ ਮੈਂ ਇਸ ਗੱਲ ਦਾ ਤੁਹਾਡੇ ਨਾਲ ਦਾਵਾ ਕਰਦਾ ਕਿ ਇਹ ਸਾਰਿਆਂ ਨਾਲ ਬੈਠ ਕੇ ਗੱਲਬਾਤ ਕਰ ਲਈ ਜਾਊਗੀ ਔਰ ਇਲੈਕਸ਼ਨ ਦਿੱਤੀ ਜਾਊਗੀ ਇਸ ਇਲੈਕਸ਼ਨ ਦੇ ਵਿੱਚ ਜਿੱਦਾਂ ਇਹ ਸਰਕਾਰ ਨੇ ਬਣਨ ਤੋਂ ਪਹਿਲਾਂ ਮੈਨੀਫੈਸਟੋ ਜਾਰੀ ਕੀਤਾ ਸੀ 1000 ਰੁਪਈਆ ਬੀਬੀਆਂ ਨੂੰ ਦਿੱਤਾ ਜਾਊਗਾ ਭੈਣਾਂ ਨੂੰ ਤੇ ਮੈਨੂੰ ਲੱਗਦਾ ਵੀ ਉਹ ਮੁੱਦਾ ਇੱਕ ਵਾਰ ਫਿਰ ਇਸ ਇਲੈਕਸ਼ਨ ਦੇ ਵਿੱਚ ਉਬਰੇਗਾ ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਦੇਖੋ ਜਿਹੜੀਆਂ ਗੱਲਾਂ ਚੋਣ ਮੈਨੀਫੈਸਟੋ ਵਿੱਚ ਆਪਾਂ ਲੈ ਕੇ ਆਉਣੇ ਕੋਈ ਵੀ ਪਾਰਟੀ ਆ ਬਿਲਕੁਲ ਅਗਰ ਕਿਸੇ ਵੀ ਤਰ੍ਹਾਂ ਜਸਿੰਦਰ ਜੀ ਕਿਸੇ ਵੀ ਆਪਾਂ ਉਸ ਗੱਲ ਨੂੰ ਡਿਲੇ ਕਰਦੇ ਆ ਉਹਦੇ ਪਿੱਛੇ ਕੋਈ ਕਾਰਨ ਹੁੰਦਾ ਦੇਖੋ ਜਦੋਂ ਬਹੁਤ ਵੱਡਾ ਕਰਜ਼ਾ ਪੰਜਾਬ ਦੇ ਸਿਰ ਖੜਾ ਵਿਰਾਸਤ ਚ ਮਿਲ ਜਾਵੇ ਅੱਜ ਤੱਕ ਜਸ਼ਿੰਦਰ ਜੀ ਕੋਈ ਨਵਾਂ ਟੈਕਸ ਪੰਜਾਬ ਗਵਰਨਮੈਂਟ ਨੇ ਨਹੀਂ ਲਾਇਆ ਜੋ ਬਜਟ ਹੈ ਉਹਨੂੰ ਸੰਜਮਤਾ ਨਾਲ ਵਰਤ ਕੇ ਸਗੋਂ ਸਾਰੇ ਚੰਗੇ ਕੰਮਾਂ ਲਈ ਵੱਧ ਤੋਂ ਵੱਧ ਖਰਚ ਕਰਕੇ ਕਿਸੇ ਵੀ ਸਕੀਮ ਨੂੰ ਜਿਹੜਾ ਬੰਦ ਨਹੀਂ ਹੋਣ ਦਿੱਤਾ ਗਿਆ ਚਾਹੇ ਉਹ ਬਿਜਲੀ ਦੀ ਗਰੰਟੀ ਸੀ ਚਾਹੇ ਉਹ ਬੀਬੀਆਂ ਦੇ ਸਫ਼ਰ ਦੀ ਗੱਲ ਸੀ ਚਾਹੇ ਮੈਡੀਕਲ ਫੈਸਿਲਿਟੀ ਸੀ ਜਾਹੇ ਕੋ ਕੁ ਸਕੂਲਾਂ ਦੇ ਸੁਧਾਰ ਦੀ ਸੀ ਜਿਹੜੀ 1000 ਰੁਪਇਆ ਆ ਉਹ ਮਾਨ ਸਾਹਿਬ ਨੇ ਜਿਹੜਾ ਏਸ਼ ਬਜਟ ਦੇ ਵਿੱਚ ਬਹੁਤ ਜ਼ੋਰ ਦਿੱਤਾ ਸੀਗਾ ਕਿ ਆਪਾਂ ਇਸ ਚੀਜ਼ ਨੂੰ ਬਹੁਤ ਜਲਦੀ ਤੋਂ ਜਲਦੀ ਲਾਗੂ ਕਰ ਦਈਏ ਦੇਖੋ ਇਹ ਚੀਜ਼ ਕੁਛ ਚਿਰ ਵਾਸਤੇ ਨਹੀਂ ਹੈ ਇਹ ਲੰਬਾ ਸਮਾਂ ਚੱਲਣੀ ਹੈ ਜਿਹੜੀ ਇਹ ਪਾਲਸੀ ਆ ਇਸ ਲਈ ਜਿਹੜਾ ਵਰਕ ਹੈ ਉਹ ਕਰ ਲਿਆ ਗਿਆ ਹੈ ਔਰ ਇਹਦੇ ਬਜਟ ਦਾ ਛੇਤੀ ਪ੍ਰਬੰਧ ਕਰਕੇ ਇਹ ਵੀ ਜਿਹੜੀ ਖੁਸ਼ੀ ਆ ਇਹ ਵੀ ਅਸ਼ੀਰਵਾਦ ਜਿਹੜਾ ਬੀਬੀਆਂ ਤੋਂ ਬਹੁਤ ਜਲਦੀ ਸਰਕਾਰ ਲੈਣ ਜਾ ਰਹੀ ਆ ਮੈਂ ਇਸ ਗੱਲ ਨੂੰ ਬੜੀ ਜ਼ਿੰਮੇਵਾਰੀ ਨਾਲ ਆਪ ਜੀ ਦਾ ਜਸਵਿੰਦਰ ਜੀ ਕਰ ਰਿਹਾ ਕਿਉਂਕਿ ਜਿੰਨੀਆਂ ਵੀ ਚੋਣ ਮੈਨੀਫੈਸਟੋ ਪਿਛਲੀਆਂ ਸਰਕਾਰਾਂ ਨੇ ਕਦੇ ਵੀ 70% ਵੀ ਨਹੀਂ ਪੂਰੇ ਕੀਤੇ ਹੁਣ ਟੋਟਲ ਸਰਕਾਰ ਚ ਪਰ ਇੱਥੇ ਤਾਂ ਇੱਕ ਦੋ ਐਕਸਟਰਾ ਜਿਹੜੀਆਂ ਗੱਲਾਂ ਲੋਕਾਂ ਦੇ ਹਿੱਤਾਂ ਵਿੱਚ ਜਾਂਦੀਆਂ ਜਿਦੇ ਸੜਕ ਸੁਰੱਖਿਆ ਫੋਰਸ ਹੈ ਜਿਵੇਂ ਕਿ ਖਡਾਰੀਆਂ ਨੂੰ ਉਹਨਾਂ ਨੂੰ ਤਿਆਰੀ ਵਾਸਤੇ ਅਡਵਾਂਸ ਪੈਸਾ ਦੇ ਦੇਣਾ ਇਥੇ ਮੈਨੂੰ ਬੜੇ ਮਾਣ ਦੀ ਗੱਲ ਹੈ ਸਾਡੇ ਇਲਾਕੇ ਤੋਂ ਪੱਟੀ ਤੋਂ ਚੀਮਾ ਜੀ ਦੇ ਉਹਨਾਂ ਦੇ ਪਰਿਵਾਰ ਚੋਂ ਮੁੰਡਾ ਪਲਵਾਨੀ ਕਰਦਾ ਉਹ ਬਹੁਤ ਵਧੀਆ ਅੱਗੇ ਵੱਧ ਰਿਹਾ ਉਹਦੀ ਵੀ ਹੈਲਪ ਸਰਕਾਰ ਕਰ ਰਹੀ ਸੀ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਮਾਲਪੁਰ ਤੋਂ ਮਿਲਨ ਪਰਵਾਦ ਹੈ ਉਹਨਾਂ ਦੀ ਬੇਟੀ ਨੇ ਬਹੁਤ ਵੱਡਾ ਮਾਰਕਾ ਮਾਰਿਆ ਉਹਦੇ ਲਈ ਵੀ ਸਰਕਾਰ ਖੜੀ ਹੈ ਔਰ ਉਹਨੇ ਸੁਝਾ ਵੀ ਲੜਕੀ ਨੇ ਬਹੁਤ ਵਧੀਆ ਦਿੱਤੇ ਨੇ ਕਿ ਸਾਨੂੰ ਅਗਰ ਤੁਸੀਂ ਜੰਗੇ ਰਿਜ਼ਲਟ ਚਾਹੁੰਦੇ ਹੋ ਤਾਂ ਚੰਗੇ ਸਟੇਡੀਅਮ ਦਿਓ ਸੋ ਕਈ ਗੱਲਾਂ ਜਿਹੜੀਆਂ ਆ ਉਹ ਪ੍ਰਾਤਮਿਕਤਾ ਦੇਣੀ ਪੈ ਜਾਂਦੀ ਆ ਜਦੋਂ ਉਹਦੀ ਡਿਮਾਂਡ ਵੱਧ ਜਾਂਦੀ ਆ ਸੋ 1000 ਵੀ ਜ਼ਰੂਰੀ ਆ ਪਰ ਸਟੇਡੀਅਮ ਦਾ ਹੋਣਾ ਖਿਡਾਰੀਆਂ ਨੂੰ ਮਿਲਣਾ ਕਿਸੇ ਵੀ ਐਕ ਸਰਵਿਸਮੈਨ ਨੂੰ ਜਾਂ ਜਿਹੜਾ ਸਰਵਿਸ ਦੌਰਾਨ ਕੋਈ ਵੀ ਫੌਜੀ ਵੀਰ ਹੈ ਨਾ ਜਦੋਂ ਉਹਦੇ ਨਾਲ ਕੋਇਨਸੀਡੈਂਸ ਹੁੰਦਾ ਬੜੀ ਦੁੱਖ ਵਾਲੀ ਗੱਲ ਹੁੰਦੀ ਭਾਵੇਂ ਪੈਸਾ ਉਹਦੀ ਪੂਰਤੀ ਨਹੀਂ ਹੈ ਪਰ ਪਰਿਵਾਰ ਦੇ ਨਾਲ ਜਾ ਕੇ ਹਾ ਦਾ ਨਾ ਦਾ ਮਾਰਨਾ ਔਰ ਉਸ ਪਰਿਵਾਰ ਨੂੰ ਵਿਤੀ ਸਹਾਇਤਾ ਦੇਣੀ ਇਹ ਵੀ ਬੜੀ ਅਤ ਜ਼ਰੂਰੀ ਆ ਸੋ ਇਹ ਸਾਰੇ ਕੰਮ ਜਿਹੜੇ ਨੇ ਜਸਵਿੰਦਰ ਜੀ ਇਹ ਅੰਡਰ ਪ੍ਰੋਸੈਸ ਨੇ ਇਹ ਬਹੁਤ ਜਲਦ ਪੂਰੇ ਕੀਤੇ ਜਾਂਦੇ ਜਿੰਦਾਂ ਤੁਸੀਂ ਓ ਕਿਸਾਨ ਵਿੰਗ ਹੋ ਦੇ ਜਿਲ੍ਹਾ ਪ੍ਰਧਾਨ ਹੋ ਤੇ ਖੇਤੀਬਾੜੀ ਬਾਰੇ ਆਪਾਂ ਗੱਲ ਕਰੀਏ ਪਿਛਲੇ ਸਾਲ ਝੋਨੇ ਦੀ ਫਸਲ ਬਾਰੇ ਚੱਕਾਈ ਬਾਰੇ ਜਾਂ ਹਰ ਤਰ੍ਹਾਂ ਕੋਈ ਕਾਫੀ ਮੁਸ਼ਕਲ ਆਈਆਂ ਤੇ ਇਸ ਵਾਰ ਤੁਹਾਡੇ ਕੀ ਵਿਚਾਰ ਆ ਵੀ ਇਸ ਵਾਰ ਤਾਂ ਨਹੀਂ ਉਹ ਮੁਸ਼ਕਲ ਆਊਗੀ ਨਹੀਂ ਉਹ ਇਸ ਤਰ੍ਹਾਂ ਅਸੀਂ ਜਸ਼ਵਿੰਦਰ ਜੀ ਕਿ ਜਿਹੜੀ ਝੋਨੇ ਦੀ ਵੈਰਾਈਟੀ 126 ਨੰਬਰ ਆ ਨਾ ਪੀਆ ਉਹ ਬਿਲਕੁਲ ਮਾਨਤਾ ਪ੍ਰਾਪਤ ਉਹ ਨੂੰ ਸ਼ੈਲਰ ਵਾਲੇ ਵੀ ਬੜੇ ਆਰਾਮ ਨਾਲ ਚੁੱਕਦੇ ਨੇ ਤਹਿਸ਼ੁਦਾ ਕੀਮਤ ਤੇ ਚੁੱਕਦੇ ਨੇ ਐਮਐਸਪੀ ਤੇ ਨੇ ਚੁੱਕਦੇ ਨੇ ਜਦੋਂ ਬੀਜ ਦੇ ਵਿੱਚ ਗੜਬੜ ਹੋ ਜਾਂਦੀ ਆ ਅਸੀਂ ਵੈਰਾਈਟੀ ਗਲਤ ਮਿਲ ਜਾਂਦੀ ਆ ਸਾਨੂੰ ਅਸੀਂ ਜਿਸ ਨੰਬਰ ਦੀ ਵੈਰਾਈਟੀ ਕੋਈ अर्ਲੀ ਵੈਰਾਈਟੀਆਂ ਹੁੰਦੀਆਂ ਨੇ ਉਈ ਛੋਟਾ ਲੌਂਗ ਡਰੇਸ਼ਨ ਵਾਲੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਪ੍ਰੋਬਲਮ ਇਹ ਆਈਸੀ ਕੀ 126 ਜਿਹੜੀ ਵੈਰਾਈਟੀ ਆ ਉਹਦੇ ਵਿੱਚ ਆਪਾਂ ਨੂੰ ਪ੍ਰੋਪਰ ਸਹੀ ਸੀਡ ਨਹੀਂ ਮਿਲ ਸਕਿਆ ਕਿਉਂਕਿ ਯੂਨੀਵਰਸਿਟੀ ਆਪਣਾ ਫਰਜ਼ ਅਦਾ ਕਰਦੀ ਆ ਜਦੋਂ ਸਤੰਬਰ ਦੇ ਮਹੀਨੇ ਵਿੱਚ ਬੀਲੇ ਲਗਾ ਦਿੰਦੀ ਆ ਮਾਰਚ ਦੇ ਮਹੀਨੇ ਵਿੱਚ ਮੇਲੇ ਲਗਾ ਦਿੰਦੀ। ਤੋਂ ਕਾਫੀ ਸਾਰਾ ਸੀਡ ਜਿਹੜਾ ਆ ਉਹ ਮਾਨਤਾ ਪ੍ਰਾਪਤ ਜਿਹੜੀਆਂ ਵੈਰਾਈਟੀਆਂ ਨੇ ਜਿਹੜੀਆਂ ਆਈਸੀਆਰ ਦਿੱਲੀ ਤੋਂ ਮਨਜ਼ੂਰ ਨੇ ਉਹਨਾਂ ਦਾ ਜਿਹੜਾ ਸੀਡ ਹੈ ਉਹ ਬੜੀ ਜੈਨੂਨ ਕੀਮਤ 에 ਲੋਕਾਂ ਨੂੰ ਜਿਹੜਾ ਉਹ ਉਪਲਬਧ ਕਰਾ ਦਿੱਤਾ ਜਾਂਦਾ ਉਸ ਤੋਂ ਬਾਅਦ ਆ ਜਾਂਦਾ ਮਹਿਕਮਾ ਖੇਤੀਬਾੜੀ ਚੀਫ ਐਗਰੀਕਲਚਰ ਅਫਸਰ ਦਾ ਇਹ ਫਰਜ਼ ਬਣਦਾ ਹੁੰਦਾ ਹੈ ਕਿ ਉਹ ਸੇਵਾ ਦੇ ਤੌਰ ਤੇ ਲੋਕਾਂ ਚ ਵਿਜਰੇ ਉਹ ਇੱਕ ਮੁਲਾਜ਼ਮ ਹੀ ਨਹੀਂ ਹੁੰਦਾ ਇੱਕ ਹਲਕੇ ਦਾ ਜਾਂ ਉਹ ਇੱਕ ਜ਼ਿਲ੍ਹੇ ਦਾ ਮੁਖ ਨਹੀਂ ਹੁੰਦਾ ਉਸ ਲਈ ਐਗਰੀਕਲਚਰ ਦੇ ਜਿੰਨੇ ਵੀ ਸੀਡ ਔਰ ਜਿੰਨੇ ਵੀ ਖਾਦਾ ਨੇ ਔਰ ਜਿੰਨੇ ਵੀ ਇਨਸੈਕਟੀਸਾਈਡ ਨੇ ਉਹਨਾਂ ਨੂੰ ਕੁਆਲਟੀਦਾਰ ਮਿਆਦੀ ਔਰ ਮਿਆਰੀ ਤੌਰ ਤੇ ਜਿਹੜੇ ਆ ਉਹ ਪ੍ਰੋਵਾਈਡ ਕਰਾਉਣੇ ਹੁੰਦੇ ਨੇ ਅਗਰ ਇਹ ਚੀਜ਼ਾਂ ਸਾਰੀਆਂ ਠੀਕ ਠਾਕ ਹੋ ਜਾਣ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਔਰ ਬਹੁਤ ਇਸ ਵਾਰ ਧਿਆਨ ਰੱਖਿਆ ਗਿਆ ਜਸਵੰਦਰ ਜੀ ਪੇ ਜਿਹੜੀ ਵੈਰਾਈਟੀ ਸਾਡੇ ਹਲਕੇ ਲਈ ਟੁਕਮੀ ਹੈ ਜਿਹੜੀ ਜਿਸ ਹਲਕੇ ਲਈ ਟੁਕਮੀ ਆ ਉਹਦਾ ਸੀਡ ਜਿਹੜਾ ਪ੍ਰੋਵਾਈਡ ਕਰਾਇਆ ਗਿਆ ਔਣ ਵਾਲੀ ਜਿਹੜੀ ਫਸਲ ਹੈ ਤੁਸੀਂ ਦੇਖੋ ਕਿ ਕਣਕ ਦੇ ਵਿੱਚ ਬਹੁਤ ਸ਼ਮੂਥਲੀ ਹਾਲਾ ਕਿ ਮੌਸਮ ਵੀ ਬਹੁਤ ਅੱਜ ਕੱਲ ਖਰਾਬ ਚੱਲਦਾ ਰਿਹਾ ਪਰ ਫਿਰ ਵੀ ਬਹੁਤ ਕਿਰਪਾ ਕੀਤੀ ਹੈ ਪਰਮਾਤਮਾ ਨੇ ਅੱਛੀ ਤਰੀਕੇ ਨਾਲ ਉਹ ਨਿਪਰੇ ਚੜਿਆ ਔਰ ਆਉਣ ਵਾਲੀ ਫਸਲ ਜਿਹੜੀ ਆ ਉਹਦੇ ਲਈ ਵੀ ਮੈਂ ਬੜੇ ਆਸ਼ਵਾੰਦ ਹਾਂ ਕਿ ਉਹ ਕੋਈ ਪ੍ਰੋਬਲਮ ਨਹੀਂ ਆਏਗੀ ਕੋਈ ਵੀ ਫੀਡਬੈਕ ਹੋਏਗੀ ਤੁਸੀਂ ਬਤੌਰ ਪੱਤਰਕਾਰ ਦੀ ਮੇਰੇ ਸੱਜਣੋ ਦੋਸਤੋ ਮੈਨੂੰ ਆਫ ਕੈਮਰਾ ਤੇ ਵੀ ਦੱਸ ਸਕਦੇ ਆ ਮੈਂ ਫੇਰ ਵੀ ਉਸ ਲਈ ਜਿਹੜਾ ਯਤਨਸ਼ੀਲ ਰਹਾਂਗਾ ਕਿ ਕੋਈ ਐਗਰੀਕਲਚਰ ਨਾਲ ਰਿਲੇਟਡ ਜਿਹੜੀ ਆ ਉਹ ਪੰਜਾਬ ਦੇ ਕਿਸਾਨਾਂ ਨੂੰ ਕੋਈ ਸਵਸ਼ਿਆ ਨਾ ਜਿਸ ਤਰ੍ਹਾਂ ਆਪਾਂ ਲੁਧਿਆਣਾ ਇਲੈਕਸ਼ਨ ਦੇ ਵਿੱਚ ਦੁਆਰਾ ਉਹਦੇ ਬਾਰੇ ਗੱਲ ਕਰਦੇ ਆ ਬਈ ਤੁਸੀਂ ਆਪਣੀ ਜਿੱਤ ਦਾ ਦਾਵਾ ਕਰ ਰਹੇ ਹੋ ਵਿਰੋਧੀ ਪਾਰਟੀਆਂ ਅਕਾਲੀ ਕਾਂਗਰਸ ਬੀਜੇਪੀ ਵਾਲੇ ਵੀ ਇਲੈਕਸ਼ਨ ਉਥੋਂ ਲੜ ਰਹੇ ਆ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜੀ ਜਿਹੜਾ ਸੰਵਿਧਾਨਕ ਹੱਕ ਹੈ ਉੱਥੇ ਇਹ ਤੇ ਪਾਰਟੀਆਂ ਨੇ ਰਜਿਸਟਰਡ ਨੇ ਲੰਬਾ ਸਮਾਂ ਇਹ ਨਹੀਂ ਰਾਜ ਕੀਤਾ ਉੱਥੇ ਕੋਈ ਆਮ ਵੀ ਜਿਹੜਾ ਬੰਦਾ ਆ ਉਹ ਆਜ਼ਾਦ ਵੀ ਤੌਰ ਤੇ ਇਲੈਕਸ਼ਨ ਲੜ ਸਕਦਾ ਉਹਨਾਂ ਦਾ ਇਲੈਕਸ਼ਨ ਲੜਨਾ ਜ਼ਰੂਰੀ ਸੀ ਕਿਉਂਕਿ ਆਪਾਂ ਅਗਰ ਸੰਵਿਧਾਨ ਦੇ ਵਿੱਚ ਸਾਰੇ ਵਿਸ਼ਵਾਸ ਰੱਖਦੇ ਆਂ ਤੇ ਆਪਣੇ ਹੱਕ ਨੂੰ ਜਿਸ ਤਰ੍ਹਾਂ ਵੋਟ ਪਾਉਣੇ ਨੂੰ ਵੋਟ ਪਾਉਣੇ ਵਾਲੇ ਨੂੰ ਵੋਟ ਪਾਉਣੀ ਬੋਰਡ ਜ਼ਰੂਰੀ ਆ ਇਸੇ ਤਰ੍ਹਾਂ ਕੈਂਡੀਡੇਟ ਕੋਈ ਵੀ ਖੜੇ ਹੋ ਸਕਦੇ ਨੇ ਪਰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਆ ਉਹਨਾਂ ਪਾਰਟੀਆਂ ਦੇ ਅੰਦਰ ਆਪਣੇ ਤੜੇ ਨੇ ਉਹ ਐਸ ਵੇਲੇ ਮੈਂ ਕਿਸੇ ਨੂੰ ਕੋਈ ਸੁਜੈਸ਼ਨ ਨਹੀਂ ਦੇਣ ਜੋਗਾ ਕਿ ਮੈਂ ਕਿਸੇ ਪਾਰਟੀ ਨੂੰ ਕੋਈ ਸੁਝਾਅ ਦੇਵਾਂ ਪਰ ਉਹ ਆਪਣਾ ਪੱਖ ਰੱਖ ਰਹੇ ਨੇ ਲੰਬਾ ਸਮਾਂ ਉਹ ਨਹੀਂ ਰਾਜ ਕੀਤਾ ਉਹ ਆਪਣਾ ਪੱਖ ਰੱਖਣਗੇ ਅਸੀਂ ਤਾਂ ਤਿੰਨ ਸਾਲ ਤੋਂ ਹੀ ਇੱਥੇ ਆ ਤਾਂ ਜੇ ਕੋਈ ਵੀ ਲੋਕਾਂ ਦੀ ਪਸੰਦ ਦੇ ਵਿੱਚ ਨਿਤਰਦਾ ਤੇ ਉਹ ਵਧੀਆ ਨੇਤਾ ਬਣ ਸਕਦਾ ਸੋ ਉਹ ਸਾਰੀਆਂ ਪਾਰਟੀਆਂ ਨੂੰ ਵੀ ਹੱਕ ਹੈ ਆਮ ਆਦਮੀ ਨੂੰ ਆਜ਼ਾਦ ਖੜਨ ਦਾ ਵੀ ਹੱਕ ਹੈ ਮੈਂ ਕਿਸੇ ਨਾਲ ਨਾ ਕਿੰਤੂ ਪਰੰਤੂ ਕਰਦਾ ਨਾ ਮੈਂ ਕੋਈ ਸਲਾਹ ਦਿਨਾ ਉਹਨਾਂ ਨੇ ਆਪਣੇ ਕੀਤੇ ਹੋਏ ਕੰਮਾਂ ਦਾ ਵੇਰਵਾ ਲੋਕਾਂ ਸਾਹਮਣੇ ਰੱਖਣਾ ਅਸੀਂ ਜੋ 3 ਸਾਲ ਵਿੱਚ ਕੀਤਾ ਅਸੀਂ ਉਹਨੂੰ ਅੱਗੇ ਰੱਖ ਕੇ ਨਿਮਰਤਾ ਸਹਿਤ ਸਮਾ ਮੰਗ ਰਹੇ ਆ ਕਿ ਅਗਰ ਤੁਸੀਂ ਸਾਨੂੰ ਇਹ ਜਿਹੜੀ ਸ਼ੀਟ ਹੈ ਇਹ ਵੀ ਦਿਨੇਓ ਤੇ ਅਸੀਂ ਲੁਧਿਆਣੇ ਦੇ ਵਿੱਚ ਵਿਕਾਸ ਦੀ ਜੇ ਕੋਈ ਕਮੀ ਕੋਈ ਛੀ ਰਹਿ ਵੀ ਗਈ ਹੈ ਤੇ ਉਹ ਰੋੜਾ ਸਾਹਿਬ ਬਹੁਤ ਚੰਗੀ ਤਰ੍ਹਾਂ ਲੋਕਲ ਵਿਚਰ ਕੇ ਉਹਨੂੰ ਬਹੁਤ ਬਹੁਤ ਅچھے ਤਰੀਕੇ ਨਾਲ ਸੋਲਵ ਕਰਨਗੇ ਇਹ ਸਾਨੂੰ ਜਸਵੀਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਜਿਨ੍ਹਾਂ ਨੇ ਆਪਣੇ ਬੜਮੁੱਲੇ ਵਿਚਾਰ ਸਾਡੇ ਨਾਲ ਰੱਖੇ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਨੇਤਾ ਦੇ ਨਾਲ ਇਲੈਕਸ਼ਨ ਬਾਰੇ ਜਾਂ ਹੋਰ ਤਰ੍ਹਾਂ ਹਰ ਕਿਸਮ ਦੇ ਗੱਲਬਾਤ ਬਾਰੇ ਵਿਚਾਰ ਚਰਚਾ ਕਰ ਲਈ ਫਿਰ ਮਿਲਾਂਗੇ ਬਹੁਤ-ਬਹੁਤ ਧੰਨਵਾਦ